ਮੰਮੀ, ਜਾਣਾ ਤਾਂ ਪੈਣਾ ਹੀ ਆ, ਕੀ ਕਰਨਾ ਵਾ? ਮੇਰਾ ਤੇ ਆਪ ਨੀ ਜੀ ਕਰਨ ਡਿਆ ਤੁਹਾਨੂੰ ਛੱਡ ਕੇ ਜਾਣ ਨੂੰ। ਵਾਹ, ਮਾਵਾਂ ਧੀਆਂ ਗੱਲਾਂ ਬਾਤਾਂ ਕਰ।
ਜਿੱਦਾਂ ਮਰਜ਼ੀ ਭਾਵੇਂ ਸ਼ਦੈਨ ਜੀ ਕਰਦੀ ਰਹਿੰਦੀ ਸੀ ਨਾ, ਫਿਰ ਵੀ ਅੱਜ ਹੁਣ ਚੱਲੀ ਆ ਨਾ ਤੇ ਮਨ ਇੰਨਾ ਹੋਰ ਤਰ੍ਹਾਂ ਹੋਣ ਡਿਆ ਵਾ ਨਾ।
ਲੈ, ਅੱਜ ਤੇ ਮੇਰੀ ਧੀ ਨਾ ਕਿਤੇ ਏਡੀ ਸੋਹਣੀ ਲੱਗਣ ਡਈ ਆ, ਕਿਸੇ ਦੀ ਨਜ਼ਰ ਨਾ ਲੱਗ ਜੇ। ਖਲੋ ਜਾ, ਮੈਂ ਕਾਲਾ ਟਿੱਕਾ।
ਬਾਰ ਬੰਨੇ ਦੀਏ ਬਾਹੇ ਬੰਨਾ ਬਾਰ ਖੜਾ।
ਮਾਤਾ, ਹੌਲੀ ਹੌਲੀ।
ਚੱਲ ਪੁੱਤ, ਤੂੰ ਵੀ ਲਾਗੇ ਬਹਿ, ਰਹਿਣ ਦੇ। ਤੇ ਤੂੰ ਪੁੱਤ ਪੱਗ ਕਿਉਂ ਲਾਈ?
ਨਹੀਂ, ਬੈਠੋ, ਠੀਕ ਆ। ਮੈਂ ਨਾ ਨਾਲੇ ਕੱਪੜੇ ਚੇਂਜ ਕਰਨਾ, ਨਾਲੇ ਡੰਗਰਾਂ ਨੂੰ ਵੇਖ ਲਾਂ ਮੜਾ ਜਿਹਾ। ਉਹ ਮਾਤਾ ਜੀ, ਰਿਸ਼ਤੇਦਾਰਾਂ ਚ ਆਉਣਾ ਕਿੰਨੇ ਸੀ? ਮੇਰੀ ਗੱਲ ਸੁਣੋ, ਸ਼ੁਕਰ ਕਰੋ ਵਿਆਹ ਹੋ ਗਿਆ ਵਾ। ਉਹ ਸਾਰੇ ਵੇਖਣ ਦੇ ਹੀ ਵੀ ਨਾਲ ਆਇਆ ਕੋਈ।
ਆ ਜਿਹੜੀ ਕਿ ਬਾਹਰ ਨੱਚ ਕੇ ਤੇ ਸ਼ਗਨ ਵਿਹਾਰ ਕਰ ਲਈਏ ਹੈਂ।
ਡੈਡੀ ਜੀ, ਇਹ ਆ ਕਿ ਮਾਂ ਵੀ ਬੜੀ ਭਲੀ ਮਾਨਸ ਵਾ, ਤੁਸੀਂ ਵੇਖਿਆ ਹੀ ਆ ਸਾਰਿਆਂ ਨੂੰ, ਕਿਤੇ ਐ ਚੁੱਪ ਹੀ।
ਪੁੱਤ, ਹੈ ਤੇ ਮੈਂ ਖੁਸ਼ ਵਾਂ, ਪਰ ਨਾ ਅੱਜ ਆ ਘਰ।
ਮੈਂ ਕਿਹਾ ਫਿਰ ਕਿੱਦਾਂ, ਵਿਆਹ ਦਾ ਸੁੱਖ ਹੈਗਾ ਕਿ ਨਹੀਂ?
ਸੌਖੀ ਆ ਭਾਜੀ। ਤੁਹਾਨੂੰ ਤੇ ਪਤਾ ਹੀ ਆ, ਵਿਆਹ ਦਾ ਚਾਅ ਕਿਹਨੂੰ ਨਹੀਂ ਹੁੰਦਾ?
ਉਹ ਚਲੋ ਵਧੀਆ ਵਾ।
ਹਾਂਜੀ।
ਇਹ ਆ ਵੀ ਦੋਵੇਂ ਜੀ ਐ ਸਿਆਣੇ ਬਣ ਕੇ ਨਾ ਤੇ ਆਪਣੀ ਕੱਟੀ ਜਾਓ, ਠੀਕ ਆ?
ਨਹੀਂ ਨਹੀਂ, ਕਿਉਂ ਗੱਲਬਾਤ ਕਰਨੀ ਹੈ ਕੋਈ ਵਾਧੂ, ਹਨਾ?
ਆਹੋ। ਨਾ ਕੁੜੀ ਨੂੰ ਕੋਈ ਗੱਲ ਕਰਨੀ ਤੇ ਨਾ ਹੀ ਉਹ ਕੋ ਸੁਣੋ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਸਿੱਧੀ ਜੀ ਗੱਲ ਵਾ।
ਨਹੀਂ, ਸਹੀ ਗੱਲ ਆ।
ਹੁਣ ਮੰਨ ਲਾ ਸਾਨੂੰ ਕੋਈ ਬਾਰ-ਬਾਰ ਕੁਝ ਕਹੀ ਜਾਊਗਾ ਤੇ ਫਿਰ ਗੁੱਸਾ ਤੇ ਆ ਹੀ ਜਾਂਦਾ ਅੱਗੋਂ।
ਹਾਂਜੀ ਹਾਂਜੀ।
ਇਹ ਆ ਵੀ ਆਰਾਮ ਨਾਲ ਪੱਧਰਾ ਪੱਧਰਾ ਆਪਣਾ ਕੰਮ ਚਲਾਈ ਜਾਓ।
ਨਹੀਂ, ਚੰਗੇ ਸੁਭਾਅ ਦੀ ਕੁੜੀ ਹੈ ਵੈਸੇ।
ਚਲੋ ਵਧੀਆ ਯਾਰ।
ਇਹ ਉਦਾਂ ਤੁਹਾਨੂੰ ਪਤਾ ਹੈ ਤਾਂ ਵੱਡੇ ਘਰ ਦੀ ਆ, ਪਰ ਉਹੋ ਜਿਹੀ ਕੋਈ ਬੋ ਮਜਾਜ ਕੀਤੀ ਨਹੀਂ ਵੈਸੇ ਉਹਨੇ।
ਨਹੀਂ ਨਹੀਂ ਯਾਰ, ਜੀ ਚੰਗੇ, ਉਦਾਂ ਤੁਹਾਨੂੰ ਦੱਸਿਆ ਹੀ ਨਾ, ਜੀ ਚੰਗੇ ਸਾਰੇ।
ਜਿੱਦਾਂ ਤੁਹਾਨੂੰ ਜਿੱਦਾਂ ਤੁਹਾਨੂੰ ਪਤਾ ਬਾਲਿਆਂ ਨੇ ਘਰ ਹੀ ਤੇ ਬੰਦਾ ਆ ਕੇ ਕਹਿ ਹੀ ਦਿੰਦਾ ਵਾ ਵੀ ਆਹ ਕੀ ਆ ਇੱਥੇ।
ਓਏ ਆਹੋ, ਗੱਲ ਕਰਨ ਚ ਕੀ ਆ, ਮੂੰਹ ਹੀ ਹਿਲਣਾ।
ਹਾਂਜੀ ਹਾਂਜੀ।
ਤੇ ਇਹ ਆ ਵੀ ਨਹੀਂ, ਉਦਾਂ ਜੀ ਚੰਗੇ ਆ ਯਾਰ, ਗੱਲ ਨਹੀਂ ਕੋਈ ਵੀ ਕਰਦੇ ਤੁਹਾਨੂੰ।
ਹਾਂਜੀ।
ਤੇ ਉਹ ਕਿੱਦਾਂ ਫਿਰ ਪਾਰਟੀ ਪੁੱਟੀ ਖਾਏਗੇ ਕਿ ਨਾ ਕੋਈ?
ਪਾਰਟੀ ਤਾਂ ਭਾਈ ਤੁਹਾਨੂੰ ਪਤਾ ਹੀ ਆ, ਨਾ ਨਾ ਕਰਦਾ ਵੀ ਨਾ ਭਈਆ 2 ਲੱਖ ਲੱਗ ਜਾਣਾ ਵਾ।
ਹੂੰ।
ਲੋਕਾਂ ਨੇ ਮੂੰਹ ਹੀ ਲੈਣੇ ਆ, ਕਿਸੇ ਨੇ ਕਹਿਣਾ ਲੂਣ ਘੱਟ ਵਾ ਤੇ ਕਿਸੇ ਨੇ ਕਹਿਣਾ ਵੱਧ। ਮੈਂ ਤੇ ਕਹਿਣਾ ਰਹਿਣ ਹੀ ਦਿੰਦੇ ਆ।
ਚਲੋ ਕੋਈ ਗੱਲ ਨਹੀਂ, ਜਿੱਦਾਂ ਤੁਹਾਨੂੰ ਠੀਕ ਲੱਗਦਾ, ਕੋਈ ਗੱਲ ਨਹੀਂ।
ਇਹ ਵੀ ਪੈਸੇ ਵੀ ਸਿਰ ਚੜ ਜਾਣੇ ਫਿਰ।
ਓਏ ਆਹੋ, ਫਿਰ ਇਹ ਆ ਵੀ <clears throat> ਖਰਚਾ ਤੇ ਹੋਣਾ।
ਹੁਣ ਨਾ ਨਾ ਕਰਦਿਆਂ ਵੀ ਨਾ ਰੁਪਈਆ ਲੱਖ ਲੱਗ ਗਿਆ ਵਾ, ਭਾਵੇਂ ਚੁਣੀ ਚੜਾਈ ਕੀਤਾ ਹੈ।
ਓਏ ਆਹੋ, ਪੈਸੇ ਤੇ ਲੱਗਦੇ ਹੀ ਆ ਹੁਣ, ਜਿਹੜਾ ਵੀ ਕੰਮ ਪੈਸਿਆਂ ਨਾਲ ਹੀ ਹੋਣਾ, ਫ੍ਰੀ ਤੇ ਕੋਈ ਵੀ ਨਹੀਂ।
ਹਾਂਜੀ। ਇਹ ਤੇ ਗੱਲ ਹੈਗੀ ਆ।
ਤੇ ਕੋਈ ਗੱਲ ਨਹੀਂ, ਬਾਕੀ ਤੁਹਾਡੀ ਸਿਆਣਪ ਵਾ। ਉਹ ਤੇ ਉਦਾਂ ਹੱਸਣ ਡੇ ਆ ਅਸੀਂ ਵੀ ਚੱਲ ਕੋਈ ਗੱਲ ਨਹੀਂ ਪਾਰਟੀ ਦਾ, ਉਹ ਤੇ ਕੋਈ ਗੱਲ ਨਹੀਂ, ਅਸੀਂ ਖੁਸ਼ ਵਾ ਯਾਰ ਉਦਾਂ ਹੀ।
ਹਾਂਜੀ ਹਾਂਜੀ। ਨਹੀਂ, ਕੋਈ ਗੱਲ ਨਹੀਂ, ਤੁਸੀਂ ਆਇਓ ਕਿਤੇ ਘਰ ਤੇ ਹਾਂਜੀ, ਕਰਾਂਗੇ ਤੁਹਾਡੀ ਸੇਵਾ ਪਾਣੀ।
ਨਹੀਂ, ਆਵਾਂਗੇ, ਉਹ ਤੇ ਕੋਈ ਗੱਲ ਨਹੀਂ, ਆਵਾਂਗੇ ਘਰ, ਕੋਈ ਗੱਲ ਨਹੀਂ। ਜੋਤ ਨੂੰ ਮੈਂ ਇਹੋ ਗੱਲ ਕਹੀ ਸੀ ਸ਼ੁਰੂ ਤੋਂ ਹੀ, ਮੈਂ ਕਿਹਾ ਵੀ ਜੀ ਚੰਗੇ ਹੋਣ, ਕਿਉਂ ਗਾਂ ਫਿਰ ਤਾਈ ਨੂੰ ਵੀ ਹੁਣ ਲੋੜ ਵਾ ਕੰਮ ਦੀ।
ਹਾਂਜੀ। ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਆ।
ਤੇ ਇਹ ਆ ਵੀ ਜੇ ਕਿਸੇ ਨੇ ਨੂੰਹ ਧੀ ਨੇ ਆ ਕੇ ਸੇਵਾ ਹੀ ਨਾ ਕੀਤੀ ਤੇ ਫਿਰ ਵਿਆਹ ਦਾ ਫਾਇਦਾ ਕੀ?
ਹਾਂਜੀ, ਵਿਆਹ ਦਾ ਫਾਇਦਾ ਤਾਂ ਹੈਗਾ ਹੀ, ਤੁਹਾਨੂੰ ਪਤਾ ਹੀ ਆ। ਨਹੀਂ, ਜੀ ਵੀ ਚੰਗੇ ਆ ਸਾਰੇ।
ਬਾਕੀ ਇੱਕ ਗੱਲ ਹੋਰ ਵਾ।
ਹਾਂਜੀ ਹਾਂਜੀ।
ਚਲੋ ਤਾਈ ਤੇ ਕੋਈ ਗੱਲ ਨਹੀਂ ਕਰਦੀ, ਇਹ ਨਾ ਹੋਵੇ ਵੀ ਕੋਈ ਆਂਢ ਗੁਆਂਢ ਤੋਂ ਆ ਕੇ ਕੋਈ ਵੀ ਤੁਹਾਨੂੰ ਗੱਲ ਕਰੇ ਹਨਾ, ਜਾਂ ਮੰਨ ਲਓ ਵੀ ਕੁੜੀ ਨੂੰ ਗੱਲ ਕਰਦੇ ਕੋਈ, ਤੇ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ।
ਹਾਂਜੀ ਹਾਂਜੀ।
ਠੀਕ ਹੈ ਨਾ?
ਨਾ ਨਾ, ਕਿਉਂ ਕਿਸੇ ਦੀ ਗੱਲ 'ਚ ਆਉਣਾ।
ਜੇ ਕੋਈ ਮਾੜੀ ਮੋਟੀ ਮੰਨ ਲਓ ਗੱਲ ਹੋ ਹੀ ਗਈ ਆ, ਮੰਨ ਲਓ ਰੋਟੀ ਲੇਟ ਹੋ ਗਈ ਮਾਸਾ, ਕੰਮ ਕੋਈ ਲੇਟ ਹੋ ਗਿਆ ਵਾ, ਲੀੜਾ ਕਈ ਵਾਰ ਨਹੀਂ ਧੋਤਾ ਜਾਂਦਾ, ਤੇ ਇਹ ਆ ਵੀ ਕੋਈ ਗੱਲ ਨਹੀਂ ਕਰਨੀ, ਠੀਕ ਆ?
ਹਾਂਜੀ ਹਾਂਜੀ ਹਾਂਜੀ। ਉਹ ਨਹੀਂ, ਤੁਹਾਨੂੰ ਤਾਂ ਪਤਾ ਹੀ ਆ, ਸਾਰਾ ਕੰਮ ਤਾਂ ਮੰਮੀ ਆਪ ਕਰ ਲੈਂਦੀ ਹੈ।
ਆਹ।
ਚਲੋ ਭਾਵੇਂ ਨਹੀਂ ਵੀ ਨਾ ਠੀਕ, ਤਾਂ ਵੀ ਕੰਮ ਕਰਦੇ ਰਹਿੰਦੇ ਆ।
ਨਹੀਂ ਨਹੀਂ, ਉਹਨਾਂ ਚ ਉਦਮ ਯਾਰ ਬੜਾ ਵਾ, ਮੈਨੂੰ ਪਤਾ ਵਾ।
ਹਾਂਜੀ ਹਾਂਜੀ
ਬਾਕੀ ਇਹ ਵੀ ਚਲੋ ਸਾਥ ਹੋ ਗਿਆ ਹੁਣ, ਹਨਾ?
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਆ।
ਹੁਣ ਆਪ ਕਰਦੇ ਸੀ ਪਹਿਲਾਂ ਅੱਗੇ, ਤੇ ਹੁਣ ਸਾਥ ਹੋ ਗਿਆ, ਫਾਇਦਾ ਤੇ ਹੋਇਆ ਨਾ।
ਸਹੀ ਗੱਲ ਆ। ਹਾਂਜੀ ਭਾਜੀ, ਆਇਓ ਕਿਤੇ ਘਰ ਹੁਣ, ਚਾਹ ਪਾਣੀ ਪੀ ਕੇ ਜਾਇਓ।
ਆਵਾਂਗੇ ਯਾਰ, ਆਵਾਂਗੇ। ਜੋਤ ਵੀ ਡਈ ਸੀ ਕਹਿਣ, ਕਹਿੰਦੀ ਕਿਸੇ ਦਿਨ ਜਾਣਾ, ਤੇ ਮੈਂ ਸੋਚਿਆ ਵੀ ਚੱਲ ਜੇ ਖਲਾਰਾ ਖਲੂਰਾ ਬੜਾ ਪਿਆ ਹੋਣਾ ਵਾ, ਤੇ ਤੁਸੀਂ ਕੋਈ ਨਹੀਂ ਸਾਂਭ ਲਓ ਸਾਰੇ ਕੰਮ, ਤੇ ਆਪਾਂ ਆਵਾਂਗੇ ਕਿਸੇ ਦਿਨ, ਮਾਰਾਂਗੇ ਫੇਰ।
ਹਾਂਜੀ ਹਾਂਜੀ ਹਾਂਜੀ। ਨਾਲੇ ਤੁਹਾਡੀ ਦੋਹਰੀ ਰਿਸ਼ਤੇਦਾਰੀ ਆ, ਭਾਬੀ ਵੀ ਆ, ਸਾਲੇ ਵੀ ਆ ਨਾਲੇ।
ਇਹ ਆਹੋ ਤੇ ਗੱਲ ਹੈਗੀ। ਨਹੀਂ ਨਹੀਂ, ਆਵਾਂਗੇ ਕਿਸੇ ਦਿਨ, ਆਵਾਂਗੇ ਜ਼ਰੂਰ।
ਹਾਂਜੀ ਠੀਕ ਆ, ਆਇਓ ਫਿਰ ਜ਼ਰੂਰ।
ਹਾਂ ਠੀਕ ਠੀਕ ਹੈ, ਠੀਕ ਹੈ ਜੀ, ਠੀਕ।
ਠੀਕ।
ਚੱਲ ਚੱਲ ਵਧੀਆ ਹੋ ਗਿਆ ਸਗੋਂ ਵੀ ਤਾਈ ਨੂੰ ਵੀ ਸਾਥ ਮਿਲ ਗਿਆ ਤੇ ਚੱਲ ਘਰ 'ਚ ਰੌਣਕ ਵੀ ਲੱਗ ਗਈ। ਉੱਦਾਂ ਵਿਚਾਰੇ ਇਕੱਲੇ ਸੀਗੇ, ਹੁਣ ਸਾਥ ਹੋ ਜਾਂਦਾ ਬੜਾ ਜ਼ਿਆਦਾ। ਕੁੜੀ ਵੀ ਚੰਗੀ ਆ, ਤੇ ਚੱਲ ਇਹ ਵੀ ਚੰਗੇ ਬਣ ਕੇ ਟਾਈਮ ਕੱਢਣਗੇ ਤੇ ਸਭ ਕੁਝ ਵਧੀਆ ਵਾ।
ਫੁਲਕੇ ਤੇ ਲੱਥ ਹੀ ਗਏ ਆ। ਮੇਰਾ ਇਰਾਦਾ ਇਹ ਬਣ ਡਿਆ ਵਾ, ਰੁਪਿੰਦਰ ਨੂੰ ਇੱਕ ਵਾਰ ਪੁੱਛਾਂ ਨਾ ਵੀ ਤੇਰੇ ਪੇਕੇ ਤੇ ਚੇਚਾ ਮੈਂ ਫੋਨ ਕੀਤਾ, ਕੋਈ ਆਇਆ ਕਿਉਂ ਨਹੀਂਗਾ? ਚੱਲ ਧੀ ਦੇ ਘਰ ਵਿਆਹ ਸੀ, ਇੱਕ ਅੱਧਾ ਜਾਣਾ ਹੀ ਆ ਜਾਂਦਾ। ਇੰਨੀ ਤਾਂ ਸਮਝ ਇਹਦੀ ਮਾਂ ਨੂੰ ਆਪ ਹੀ ਹੋਣੀ ਚਾਹੀਦੀ ਆ ਵੀ ਚੰਗੇ ਲੱਗੀਦਾ ਵਾ, ਬਾਕੀ ਰਿਸ਼ਤੇਦਾਰ ਪੁੱਛਣਗੇ ਨਾ ਵੀ ਕਿਉਂ ਨਹੀਂ ਆਏ ਉਹਦੇ ਪੇਕੇ। ਹੁਣ ਮੇਰੀਆਂ ਭੈਣਾਂ ਪੁੱਛਣ ਡਈਆਂ ਸੀ, ਭਰਜਾਈਆਂ ਪੁੱਛਣ ਡਈਆਂ ਸੀ, ਉਹਨਾਂ ਤਾਂ ਕੱਲ ਨੂੰ ਇਹੋ ਕਹਿਣਾ ਵੀ ਤੂੰ ਚੱਜ ਨਾਲ ਕਿਹਾ ਨਹੀਂ ਹੋਣਾ। ਹੁਣ ਮੈਂ ਕੀ ਕਹਿਣਾ ਸੀਗਾ? ਫੋਨ ਤੇ ਮੈਂ ਕੀਤਾ ਸੀ। ਅੰਦਰ ਹੀ ਬੈਠੀ ਆ, ਜਾਨੀ ਆ ਭਲਾ ਇਹਦੇ ਵੱਲ ਕੀ ਆਂਦੀ ਆ। ਰੁਪਿੰਦਰ, ਤੂੰ ਰਾਹ ਮੇਰੀ ਗੱਲ ਸੁਣ।
ਆ ਜਾਓ। ਆ ਗਈ ਇੱਕ ਮਿੰਟ। ਹਾਂਜੀ।
ਮੈਂ ਪੁੱਤ ਤੈਨੂੰ ਇਹ ਪੁੱਛਣਾ ਸੀਗਾ ਵੀ ਕੱਲ ਸਾਰੇ ਰਿਸ਼ਤੇਦਾਰ ਆਏ ਸੀ ਤੇ ਸਾਰੇ ਜਾਣੇ ਪੁੱਛਣ ਡਏ ਸੀ ਵੀ ਰੁਪਿੰਦਰ ਦੇ ਪੇਕਿਆਂ ਤੋਂ ਕੋਈ ਨਹੀਂ ਆਇਆ, ਤੇ ਤੇਰੇ ਪਿੰਡੋਂ ਆਇਆ ਕਿਉਂ ਨਹੀਂ ਕੋਈ?
ਆਹੋ।
ਮੈਂ ਤੇ ਆਪ ਫੋਨ ਕੀਤਾ ਸੀ, ਇਸੇ ਕਰਕੇ ਤੁਹਾਡੇ ਕੋਲ ਨਿਆਣਿਆਂ ਕੋਲ ਮੈਂ ਫੋਨ ਨਾ ਕਰਵਾਇਆ ਵੀ ਕਹਿਣਾ ਵਾ ਮਾਂ ਨੇ ਫੋਨ ਨਾ ਕੀਤਾ, ਪਿਓ ਨੇ ਫੋਨ ਨਾ ਕੀਤਾ।
ਮੰਮੀ ਆਉਣਾ ਕੀ ਉਹਨਾਂ ਨੇ, ਉਹਨਾਂ ਵਿਚਾਰਿਆਂ ਨੇ ਤੇ ਆਪ ਟੈਨਸ਼ਨ ਪਈ ਆ।
ਕਿਉਂ, ਕੀ ਹੋਇਆ ਵਾ?
ਹੋਣਾ ਕੀ ਆ, ਮੰਮੀ ਠੀਕ ਨਹੀਂ ਆ।
ਮੰਮੀ ਠੀਕ ਨਹੀਂ ਆ?
ਉਹ ਨਾ ਕਿੰਨੇ ਦਿਨ ਹੀ ਹੋ ਗਏ ਉਹਨਾਂ ਨੂੰ, ਪਹਿਲਾਂ ਤਾਂ ਬੁਖਾਰ ਜਿਹਾ ਚੜਦਾ ਸੀ, ਉਹ ਯਕਦਮ ਜੇ ਮੁੜ ਕੇ ਨਾ ਜ਼ਿਆਦਾ ਹੋ ਗਏ, ਉਹਦਾ ਐਡਮਿਟ ਕਰਾਇਆ ਉਹਨਾਂ ਨੂੰ 5-6 ਦਿਨ ਹੋ ਗਏ ਆ।
ਅੱਛਾ, ਤੇ ਤੂੰ ਪੁੱਤ ਘਰ ਗੱਲ ਹੀ ਨਹੀਂ ਕੀਤੀ। ਜੇ ਐਡਮਿਟ ਕਰਵਾਇਆ ਸੀ ਤੇ ਸ਼ਹਿਰ ਤੇ ਆਪਾਂ ਜਾਂਦੇ ਹੀ ਹਾਂ, ਕਦੀ ਕੋਈ ਚੀਜ਼ ਲੈਣ ਤੇ ਕਦੀ ਕੋਈ ਚੀਜ਼ ਲੈਣ। ਚੱਲ 10 ਮਿੰਟ ਬੰਦਾ ਖਬਰ ਹੀ ਲੈ ਆਉਂਦਾ, ਅਗਲੇ ਗੁੱਸਾ ਕਰਨਗੇ ਫਿਰ।
ਹੈ ਤੇ ਸਹੀ ਆ ਅੰਮੀ, ਮੇਰਾ ਕਹਿਣ ਨੂੰ ਜੀ ਨਹੀਂ ਕੀਤਾ। ਮੈਂ ਕਿਹਾ ਚੱਲ ਸਗਨਾਂ ਦੇ ਕੰਮ ਘਰ ਰੱਖੇ ਆ ਤੇ ਚੱਲ ਕੀ ਐਵੇਂ ਇਹੋ ਜਿਹੀ ਗੱਲ ਦੱਸ ਕੇ ਨਾ ਐਵੇਂ ਭੌਂਚਲਾ ਪਾਉਣੀ ਸੀ ਤੁਹਾਨੂੰ। ਮੈਂ ਤਾਂ ਤਾਂ ਨਹੀਂ ਨਾਂ ਲਿਆ ਕਿ ਚੱਲ ਆਹ ਕੰਮ ਲੰਘ ਹੀ ਜਾਵੇ ਤੇ ਫਿਰ ਕੋਈ ਨਹੀਂ ਮੈਂ ਦੱਸੂਗੀ।
ਨਹੀਂ ਨਹੀਂ ਪੁੱਤ, ਇਹ ਥੋੜੀ ਗੱਲ ਵਾ ਵੀ ਕੋਈ ਘਰ ਦਾ ਜੀ ਬਿਮਾਰ ਹੋਵੇ ਤੇ ਦੱਸੀਦਾ ਵੀ ਨਹੀਂਗਾ।
ਮੈਨੂੰ ਸਗੋਂ ਆਪ ਉੱਥੇ ਹੋਰ ਤਰ੍ਹਾਂ ਹੋਣ ਡਿਆ ਸੀਗਾ ਜਦੋਂ ਸਾਰੇ ਜਾਣੇ ਪੁੱਛਦੇ ਸੀ।
ਆਉਣ ਨੂੰ ਤੇ ਭਾਵੇਂ ਮੰਮੀ ਵੀਰ ਜੀ ਆ ਜਾਂਦੇ, ਚੱਲ ਦੋਵੇਂ ਜੀ ਆ ਜਾਂਦੇ, ਭਾਬੀ ਨਾਲ ਆ ਜਾਂਦੀ, ਪਰ ਗੱਲ ਇਹ ਸੀ ਨਾ ਘਰ ਵੀ ਫਿਰ ਕੋਈ ਨਹੀਂ ਸੀ ਨਾ ਹੈਗਾ ਤੇ ਉਹਦਾ ਕਰਕੇ ਫਿਰ ਉਹ ਵੀ ਨਾਲ ਗਏ ਸੀ ਤੇ ਉਹਦਾ ਮੈਂ ਟੈਨਸ਼ਨ ਜੀ ਪਈ ਰਹੀ ਉਧਰ ਹੀ ਤੇ ਤਾਂ ਕਰਕੇ ਨਹੀਂ ਆਇਆ ਗਿਆ। ਬਾਕੀ ਕੋਈ ਨਹੀਂ, ਉਹ ਕਹਿੰਦੇ ਸੀ ਵੀ ਜਿੱਦਣ ਕੁੜੀ ਨੇ ਫੇਰਾ ਪਾਉਣ ਆਉਣਾ ਵਾ ਨਾ ਤੇ ਚਾਹੇ ਜਿੱਦਣ ਉਹ ਲੈਣ ਆਉਣਗੇ ਉਦਣ ਕੋਈ ਨਹੀਂ ਆਪਾਂ ਆ ਜਾਂਗੇ। ਸਾਰਿਆਂ ਨੂੰ ਪਤਾ ਹੀ ਆ ਹੁਣ ਕੀ ਕਰਨਾ ਵਾ ਫਿਰ।
ਉਹ ਤਾਂ ਪੁੱਤ ਕੋਈ ਗੱਲ ਨਹੀਂ, ਦੁੱਖ ਸੁੱਖ ਸਰੀਰਾਂ ਦੇ ਨਾਲ ਹੀ ਆ, ਬੰਦਾ ਬਿਮਾਰ ਹੋ ਹੀ ਜਾਂਦਾ ਵਾ। ਪਰ ਨਾ ਨਿੱਕੀ ਵਹੁਟੀ ਆ ਜਾਂਦੀ, ਉਹੀ ਇਕੱਲੀ ਆ ਜਾਂਦੀ ਤੇ ਇੰਨੇ ਨਾਲ ਹੋ ਜਾਂਦਾ ਵੀ ਚੱਲ ਉਹਦੀ ਭਰਜਾਈ ਇਕੱਲੀ ਆਈ ਆ, ਤੇ ਮਜਬੂਰੀ ਦੱਸ ਦਿੰਦੇ ਵੀ ਠੀਕ ਨਹੀਂ ਆ। ਹੁਣ ਮੈਨੂੰ ਤਾਂ ਪਤਾ ਨਹੀਂ ਸੀ ਤੇ ਮੈਂ ਉਹਨਾਂ ਨੂੰ ਕੀ ਜਵਾਬ ਦੇਣਾ ਸੀਗਾ। ਚੱਲ ਕੋਈ ਗੱਲ ਨਹੀਂ, ਜੇ ਨਹੀਂ ਠੀਕ ਤੇ ਜਾ ਕੇ ਤਾਂ ਖਬਰ ਲੈ ਆਉਂਦੇ ਆ ਸਾਰੇ ਜਾਣੇ। ਹਸਪੀਟਲ ਆ ਕਿ ਘਰ ਵਾ?
ਨਹੀਂ ਮੰਮੀ, ਹਾਲੇ ਤੇ ਉੱਥੇ ਹੀ ਆ, ਕੀ ਪਤਾ ਕੱਲ ਤੱਕ ਆ ਹੀ ਜਾਣ।
ਤੇ ਚੱਲ ਕੋਈ ਗੱਲ ਨਹੀਂ, ਨਹੀਂ ਤੇ ਜਾ ਕੇ ਖਬਰ ਲੈ ਆਉਂਦੇ ਆ।
ਉਹ ਨਹੀਂ ਨਹੀਂ, ਤੁਸੀਂ ਆਪਣੇ ਨਾਲ ਜਿਹੜੇ ਕੰਮ ਕਰਨ ਦੇ ਆ ਨਾ ਇਹ ਪਹਿਲਾਂ ਕਰ ਲਓ। ਕੁੜੀ ਨੇ ਵੀ ਫੇਰਾ ਪਾਉਣ ਆਉਣਾ ਕੱਲ ਨੂੰ, ਉਹ ਸਾਰੀ ਤਿਆਰੀ ਵਾਰੀ ਨਹੀਂ ਕਰਨੀ ਹੈਗੀ ਕੀ ਕੱਲ ਨੂੰ ਬਣਾਉਣਾ ਤੇ ਕੀ ਨਹੀਂ।
ਉਹ ਚੱਲ ਪੁੱਤ ਇਹ ਵੀ ਗੱਲ ਕਰਨੀ ਆ ਕੰਮ ਤੇ ਹੁਣ ਉਧਰ ਜਾਣਾ ਵੀ ਸਾਡਾ ਬਣਦਾ ਵਾ। ਜੇ ਨਾ ਪਤਾ ਹੋਵੇ ਫੇਰ ਤਾਂ ਕੋਈ ਗੱਲ ਨਹੀਂ, ਹੁਣ ਪਤਾ ਵਾ ਤਾਂ ਹੁਣ ਕੰਨਾਂ ਕੇਸਲ ਕਿੱਦਾਂ ਮਾਰੀਏ।
ਉਹ ਹੈ ਤਾਂ ਸਹੀ ਆ ਮੰਮੀ, ਕੋਈ ਗੱਲ ਨਹੀਂ ਉਧਰ ਜਾਇਆ ਜਾਊਗਾ, ਫੋਨ ਤੇ ਹਾਲ ਚਾਲ ਪੁੱਛ ਲੈਨੇ ਆ, ਹੋਰ ਕੀ ਕਰਨਾ ਵਾ।
ਚੱਲ ਪੁੱਛ ਲੈ, ਤੇਰੀ ਮਰਜ਼ੀ ਆ।
ਆਹੋ।
ਮੈਂ ਤੇ ਕਹਿ ਕੇ ਘੰਟੇ ਦੇ ਵਿੱਚ ਵਿੱਚ ਹੋ ਕੇ ਅਸੀਂ ਗਾਂਹ ਆਉਣਾ ਵਾ।
ਨਹੀਂ ਕੋਈ ਨਹੀਂ, ਤੁਸੀਂ ਉਹ ਕਰੋ ਤਿਆਰੀ, ਪੁੱਛੋ ਡੈਡੀ ਨੂੰ ਕੀ ਕਰਨਾ ਵਾ ਤੇ ਸਮਾਨ ਸਮੂਨ ਲਿਆਓਗਾ ਤੇ ਫਿਰ ਕੱਲ ਨੂੰ ਟਾਈਮ ਨਾਲ ਉਹਨਾਂ ਨੇ ਆ ਜਾਣਾ ਵਾ।
ਚੱਲ ਠੀਕ ਆ ਫਿਰ, ਕਰ ਲਾ ਫੋਨ ਤੇ ਮੈਨੂੰ ਦੱਸੀ ਕੀ ਹਾਲ ਵਾ।
ਆਹੋ। ਕੋਈ ਨਹੀਂ ਮੈਂ ਕਰਦੀ ਆਂ। ਲੈ, ਇਹਨਾਂ ਨੂੰ ਵੱਖਰੀ ਉਹ ਟੈਨਸ਼ਨ ਪਈ ਆ, ਓਦਾਂ ਆਪਾਂ ਉਹਨਾਂ ਨੂੰ ਸੱਦਦੇ ਨਾ ਤੇ ਹੁਣ ਉਹ ਆਏ ਨਹੀਂ ਆ, ਉਹ ਆਏ ਕਿਉਂ ਨਹੀਂ ਆ, ਕੀ ਗੱਲ ਵਾ। ਹੁਣ ਦੱਸ ਮੈਂ ਕਿੰਨੇ ਕੁ ਬਹਾਨੇ ਮਾਰਾਂ। ਉਹ ਵੀ ਆ ਕਿ ਦੱਸ ਤੁਸੀਂ ਇੱਕ ਜਣਾ ਹੀ ਆ ਜਾਓ ਜੇ ਤੁਹਾਨੂੰ ਕਿਹਾ ਵਾ ਤੇ ਕੋਈ ਵੀ ਨਹੀਂ ਵੜਿਆ ਹੈਗਾ, ਦੋਵਾਂ ਚੋਂ ਇੱਕ ਜਣੀ ਆ ਜਾਂਦੀ, ਚੱਲ ਇੰਨੇ ਕੁ ਨਾਲ ਹੋ ਜਾਂਦਾ ਵੀ ਹਾਂ ਵੀ ਆਇਆ ਮਗਰੋਂ ਕੋਈ। ਉਹਨਾਂ ਦਾ ਪਤਾ ਨਹੀਂ ਕੀ ਹਿਸਾਬ ਕਿਤਾਬ ਵਾ, ਉਹ ਵੀ ਆ ਕੇ ਕਿਹੜੀਆਂ ਖੁਸ਼ ਵਾ।
ਲਿਆ ਹੀ ਗਏ ਆ, ਇਹਨਾਂ ਨਾਲ ਕਰਦੀ ਆ ਗੱਲ।
ਰਮਨ, ਤੂੰ ਬਾਹਰ ਨਿਕਲ ਕੇ ਬੈਠੀ ਆ?
ਬਾਹਰ ਨਿਕਲ ਕੇ ਕੀ ਬਹਿਣਾ ਸੀ, ਤੁਹਾਨੂੰ ਹੀ ਡੀਕਣ ਡਈ ਹਾਂ।
ਹਾਂ,
ਮੈਂ ਕਿਹਾ ਹਵੇਲੀ ਲਾਉਂਦੇ ਆ ਨਾ ਤੇ ਸਲਾਹ ਜੀ ਕਰਦੀ ਆ ਤੁਹਾਡੇ ਨਾਲ।
ਕਾਹਦੀ ਸਲਾਹ ਵਾ ਦੱਸੋ?
ਸਲਾਹ ਇਹੋ ਹੀ ਆ ਵੀ ਕੁੜੀ ਨੇ ਤੇ ਪ੍ਰਾਹੁਣੇ ਨੇ ਆਉਣਾ ਵਾ ਕੱਲ ਨੂੰ ਫੇਰਾ ਪਾਉਣ, ਤੇ ਘਰ ਦਾ ਸਮਾਨ ਵੀ ਚਾਹੀਦਾ ਵਾ ਖਾਣ ਪੀਣ ਵਾਲਾ ਵੀ, ਉਹ ਜਾ ਕੇ ਸ਼ਹਿਰੋਂ ਮੈਨੂੰ ਲਿਆ ਦੋ। ਹਾਂ, ਨਾਲੇ ਉਹਨਾਂ ਦੋਵਾਂ ਜੀਆਂ ਨੇ ਪਹਿਲੀ ਵਾਰ ਆਉਣਾ ਵਾ ਤੇ ਲੀੜਾ ਕੱਪੜਾ ਵੀ ਬਣਦਾ ਵਾ ਤੇ ਦੋਵਾਂ ਜਾਣਿਆਂ ਦਾ ਉਹਨਾਂ ਦਾ, ਤੇ ਨਾਲ ਮੈਂ ਤਾਂ ਕਿਹਾ ਸੀ ਵੀ ਸੱਸ ਨੂੰ ਵੀ ਲੈ ਹੀ ਆਵੇ। ਹੁਣ ਫੋਨ ਕਰਦੀ ਆ ਭਲਾ ਕੀ ਆਂਦੀ ਆ।
ਉਹ ਚੱਲ ਕੋਈ ਗੱਲ ਨਹੀਂ ਰਮਨ, ਤੁਸੀਂ ਜਿਹੜਾ ਜਿਹੜਾ ਸੌਦਾ ਚਾਹੀਦਾ ਨਾ ਮੈਨੂੰ ਲਿਖ ਦਿਓ ਤੇ ਮੈਂ ਲਿਆ ਦਿੰਦਾ ਵਾ। ਪਤਾ ਗੱਲ ਕੀ ਆ, ਇਹ ਨਾ ਵੀ ਉੱਧਰੋਂ ਪ੍ਰਾਹੁਣੇ ਆਣ ਕੇ ਬਹਿ ਜਾਣ ਤੇ ਤੁਸੀਂ ਆਖੋ ਵੀ ਆਹ ਵੀ ਹੈ ਨਹੀਂ, ਆਹ ਵੀ ਹੈ ਨਹੀਂ ਆ। ਤੇ ਨਾਲੇ ਗੱਲ ਸੁਣ ਮੇਰੀ, ਸੰਦੀਪ ਨੂੰ ਫੋਨ ਕਰਕੇ ਕਹਿ ਦੇ ਕਿ ਸੱਸ ਆਪਣੀ ਨਾਲ ਲੈ ਕੇ ਆਏ ਠੀਕ ਆ ਕਿ ਨਹੀਂ? ਇਹ ਨਾ ਵੀ ਦੋਵੇਂ ਜੀ ਭੱਜੇ ਆਉਣ।
ਉਹ ਨਹੀਂ ਨਹੀਂ, ਤਾਂ ਹੀ ਤਾਂ ਤੁਹਾਡੇ ਨਾਲ ਸਲਾਹ ਕਰਨ ਡਈ ਆ। ਹੁਣ ਪਹਿਲੀ ਵਾਰ ਆਏ ਨਾ ਤੇ ਲੀੜਾ ਕੱਪੜਾ ਚਾਹੀਦਾ ਵਾ, ਨਾਲ ਸੱਸ ਦਾ ਵੀ। ਉੱਥੇ ਕਿਹੜੇ ਇੰਨੇ ਜਾਣੇ ਆ ਵੀ ਜਿਨ੍ਹਾਂ ਨਾਲ ਭੀੜ ਪੈ ਚੱਲੀ ਆ, ਤਿੰਨੇ ਜਾਣੇ ਤੇ ਝੁੰਗੇ 'ਚ ਹੈਗੇ ਆ। ਮੈਂ ਤੈਨੂੰ ਇਹ ਗੱਲ ਸਮਝਾਈ ਸੀ, ਮੈਂ ਕਿਹਾ ਜਿਹੜਾ ਗਹਿਣਾ ਗੱਟਾ ਵਾ ਨਾ ਆਪਣੀ ਸੱਸ ਨੂੰ ਫੜਾਈ, ਆਪ ਨਾ ਰੱਖੀ। ਕੱਲ ਨੂੰ ਮੁੜ ਕੇ ਸੱਸਾਂ ਮਾਵਾਂ ਆਂਦੀਆਂ ਹੁੰਦੀਆਂ ਵਾ ਵੀ ਆਉਂਦੀ ਜਿੰਦਾ ਕੁੰਡੀ ਮਾਰਨ ਡੈ ਪਈ ਆ। ਜੇ ਉਹਦੇ ਹੱਥ ਵਿੱਚ ਫੜਾਇਆ ਹੋਊਗਾ ਜ਼ਿੰਮੇਵਾਰੀ ਉਹਦੀ ਹੋਊਗੀ।
ਪਰ ਰਮਨ ਅਜੇ ਤੇ ਵਿਆਹੀ ਨੂੰ ਕਿੰਨੇ ਕੁ ਦਿਨ ਹੋਏ ਆ ਤੇ ਜਾਂਦੇ ਸੋਨਾ ਫੜਾ ਦੇ ਪਿਆ ਲੈ ਰੱਖ ਲਾ।
ਨਹੀਂ ਨਹੀਂ, ਤੁਸੀਂ ਸਮਝੇ ਨਹੀਂਗੇ, ਕਿਸੇ ਦੇ ਘਰ ਦਾ ਕੀ ਭੇਤ ਹੁੰਦਾ ਵਾ। ਉਹਨਾਂ ਦੇ ਘਰ ਕੋਈ ਆਂਢੀ ਗੁਆਂਢੀ ਆਵੇ, ਊਚ ਨੀਚ ਹੋ ਗਈ, ਮੁੜ ਕੇ ਸਾਡੀ ਸੰਦੀਪ ਨੂੰ ਕਹਿਣਾ ਉਹ ਹੈ ਵੀ ਏਦਾਂ ਦੀ ਆ ਲਾਪਰਵਾਹ ਜੀ।
ਉਹ ਚੱਲ ਕੋਈ ਗੱਲ ਨਹੀਂ, ਉਹਨਾਂ ਦਾ ਘਰ ਦਾ ਮਸਲਾ ਵਾ, ਉਹਨੇ ਆਪੇ ਹੀ ਦੱਸ ਦੇਣਾ ਵਾ ਵੀ ਲਿਆ ਕੁੜੀਏ ਸੋਨਾ ਮੈਨੂੰ ਦੇ ਦੇ। ਤੈਨੂੰ ਪਤਾ ਅੱਜ ਕੱਲ੍ਹ ਸੱਸਾਂ ਜਿੱਦਾਂ ਦੀਆਂ ਹੁੰਦੀਆਂ ਵਾ।
ਚੱਲ ਕੋਈ ਗੱਲ ਨਹੀਂ, ਇਹਦਾ ਤਾਂ ਫਰਜ਼ ਬਣਦਾ ਵਾ ਨਾ, ਸਾਡੀ ਧੀ ਨਾ ਕੱਲ ਨੂੰ ਗਲਤ ਹੋਵੇ।
ਉਹ ਨਹੀਂ ਹੁੰਦੀ, ਐਡੀ ਵੀ ਬੇਸਮਝ ਨਹੀਂ ਆ ਜਿੱਡੀ ਤੂੰ ਕਹਿਣ ਡਈ ਆ।
ਨਹੀਂ ਨਹੀਂ, ਉਹ ਤਾਂ ਮੈਂ ਸਮਝਾਇਆ ਸੀ, ਕੱਲ ਨੂੰ ਕਿਸੇ ਨੇ ਕੁੜੀ ਨੂੰ ਥੋੜਾ ਕਹਿਣਾ, ਕਹਿਣਾ ਮਾਂ ਨੇ ਆਹ ਅਕਲ ਦਿੱਤੀ ਸੀ ਵੀ ਜਾਂਦੇ ਸਮਾਨ ਸਾਂਭਣ ਡੈ ਪਈ, ਮੈਂ ਤਾਂ ਕਰਕੇ ਕਿਹਾ ਸੀਗਾ। ਤੇ ਮੇਰੀ ਤੇ ਨਾ ਕੱਲ ਦੀ ਗੱਲ ਵੀ ਨਹੀਂ ਹੋਈ ਸੰਦੀਪ ਦੇ ਨਾਲ।
ਉਹ ਚੱਲ ਰਮਨਾ, ਉਹਨਾਂ ਨੇ ਆਉਣਾ ਨਾ ਫੇਰਾ ਪਾਉਣ ਤੇ ਉਦੋਂ ਨੂੰ ਸਮਝਾ ਦੀ।
ਕੋਈ ਨਹੀਂ, ਉਹ ਤੇ ਮੈਂ ਸਮਝਾਉਂਗੀ। ਤੇ ਹੁਣ ਰੁਪਿੰਦਰ ਨੂੰ ਘਲਾਵਾਂ ਤੁਹਾਡੇ ਨਾਲ ਕਿ ਕਿੱਦਾਂ? ਕੱਪੜੇ ਲਿਆਉਣੇ ਪੈਣੇ ਆ।
ਉਹ ਨਹੀਂ ਨਹੀਂ, ਲਵਲੀ ਨੂੰ ਤੇ ਰੁਪਿੰਦਰ ਨੂੰ ਭੇਜ ਦਿੰਦੇ ਆ, ਨਾਲੇ ਜਿਹੜਾ ਸਮਾਨ ਲਿਆਉਣ ਵਾਲਾ ਉਹ ਲੈ ਆਉਂਦੇ ਆ ਤੇ ਨਾਲੇ ਲੀੜਾ ਕੱਪੜਾ ਲੈ ਆਉਣਗੇ।
ਚਲੋ ਇਦਾਂ ਹੀ ਕਰ ਲੈਨੇ ਆ। ਤੇ ਨਾਲੇ ਮੈਂ ਉਹਨੂੰ ਕਹਿੰਨੀ ਆ ਰੁਪਿੰਦਰ ਨੂੰ ਵੀ ਮੈਨੂੰ ਫੋਨ ਲਾ ਕੇ ਦੇ ਹਾਂ, ਮੈਂ ਗੱਲ ਕਰਾਂ ਸੰਦੀਪ ਦੇ ਨਾਲ, ਤੇ ਨਾਲੇ ਉਹਨੂੰ ਪੱਕਿਆਂ ਕਰਾਂ ਵੀ ਆਪਣੀ ਮੰਮੀ ਨੂੰ ਨਾਲ ਲੈ ਕੇ ਆਇਓ, ਇਕੱਲੇ ਨਾ ਆਇਓ।
ਉਹ ਮੇਰੀ ਗੱਲ ਸੁਣ, ਦੋਵੇਂ ਜੀ ਅੰਦਰ ਬੈਠੇ ਹੋਣੇ ਆ ਜਾਂ ਇੱਥੇ ਲੋਬੀ 'ਚ ਬੈਠੇ ਹੋਣਾ, ਨਾਲ ਗੱਲ ਕਰ ਲਾ। ਤੇ ਨਾਲੇ ਤੇ ਸੌਦਾ ਪੱਤਾ ਲੈ ਆਓ ਤੇ ਨਾਲੇ ਜਿਹੜਾ ਲੀੜਾ ਕੱਪੜਾ ਲਿਆਉਣ ਵਾਲਾ ਉਹ ਲੈ ਆਓ।
ਚਲੋ ਕੋਈ ਨਹੀਂ, ਮੈਂ ਕਹਿੰਨੀ ਆ ਫਿਰ।
ਆਹੋ।
ਮੈਨੂੰ ਤਾਂ ਸਮਝ ਨਹੀਂ ਆਉਣ ਡਈ ਮੈਂ ਇੱਥੇ ਰਹਿਣਾ ਕਿੱਦਾਂ ਵਾ। ਬਥੇਰਾ ਮੰਮੀ ਨੂੰ ਸਮਝਾਇਆ ਸੀ ਕਿ ਮੰਮੀ ਘਰ ਬਾਹਰ ਵੇਖ ਲਓ, ਮੰਮੀ ਹੁਣਾਂ ਨੇ ਮੇਰੀ ਇੱਕ ਨਹੀਂ ਸੁਣੀ। ਉਦੋਂ ਕਹਿੰਦੇ ਕੋਈ ਗੱਲ ਨਹੀਂ, ਤੇਰੀ ਭਾਬੀ ਨੇ ਜੋ ਲੱਭ ਕੇ ਦਿੱਤਾ ਠੀਕ ਹੀ ਆ। ਮੈਨੂੰ ਕੀ ਪਤਾ ਸੀ ਕਿ ਹੁਣ ਇੱਦਾਂ ਦਾ ਘਰ ਹੋਣਾ ਸੀ।
ਸੰਦੀਪ ਬੈਠੇ ਆ?
ਹਾਂਜੀ।
ਖਾਧਾ ਰੋਟੀ ਪਾਣੀ?
ਹਾਂਜੀ, ਰੋਟੀ ਖਾ ਲਈ।
ਮੇਰੀ ਗੱਲ ਸੁਣ, ਮੈਂ ਤੁਹਾਡਾ ਘਰ ਕਿੱਦਾਂ ਲੱਗਾ ਤੁਹਾਨੂੰ?
ਠੀਕ ਹੀ ਆ ਘਰ।
ਠੀਕ ਹੈ, ਤੇ ਮੇਰੀ ਗੱਲ ਸੁਣੋ, ਪਤਾ ਗੱਲ ਕੀ ਆ, ਮੰਮੀ ਠੀਕ ਨਹੀਂ ਆ ਰਹਿੰਦੇ, ਤੁਸੀਂ ਨਾ ਉਹਨਾਂ ਦਾ ਖਿਆਲ ਰੱਖਣਾ ਹੁਣ। ਮੰਮੀ ਨੂੰ ਨਾ ਕੋਈ ਵੀ ਕੰਮ ਨਹੀਂ ਕਰਨ ਦੇਣਾ, ਠੀਕ ਹੈ ਨਾ? ਉਹ ਠੀਕ ਨਹੀਂ ਆ ਰਹਿੰਦੇ।
ਕੋਈ ਗੱਲ ਨਹੀਂ, ਕੰਮ ਮੈਂ ਆਪੇ ਕਰ ਲਿਆ ਕਰੂੰਗੀ।
ਜਿੱਦਾਂ ਦੀ ਉਹ ਮੰਮੀ ਸੀ ਨਾ, ਉਦਾਂ ਇਹਨਾਂ ਨੂੰ ਬਣਾ ਕੇ ਰੱਖਣਾ ਵਾ।
ਠੀਕ ਆ।
ਠੀਕ ਹੈ ਨਾ? ਬਾਕੀ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤੇ ਮੈਨੂੰ ਦੱਸਣਾ ਵਾ, ਇਹ ਨਹੀਂ ਕਹਿਣਾ ਝੱਕਦੇ ਹੀ ਰਹਿਣਾ ਵਾ ਕਿਤੇ।
ਨਹੀਂ ਨਹੀਂ, ਕੋਈ ਨਹੀਂ, ਮੈਂ ਦੱਸ ਦੂੰਗੀ ਜਿਹੜੀ ਚੀਜ਼ ਦੀ ਲੋੜ ਹੋਊਗੀ।
ਆ ਤਾਂ ਮੈਂ ਲਿਆ ਦਿਆ ਕਰੂੰਗਾ, ਠੀਕ ਹੈ ਨਾ?
ਠੀਕ ਆ।
ਸੰਦੀਪ, ਬਾਕੀ ਪਿੰਡੋਂ ਫੋਨ ਆਇਆ ਵਾ?
ਹਾਂਜੀ, ਆਇਆ ਸੀ ਮੰਮੀ ਹੁਣਾਂ ਦਾ ਫੋਨ, ਠੀਕ ਠਾਕ ਆ।
ਠੀਕ ਠਾਕ ਆ ਸਾਰੇ?
ਹਾਂਜੀ।
ਤੇ ਮੇਰੀ ਗੱਲ ਸੁਣ, ਕੋਈ ਵੀ ਗੱਲ ਹੋ ਜਾਏ ਨਾ ਘਰ 'ਚ, ਚਲੋ ਮਾੜੀ ਮੋਟੀਆਂ ਘਰ 'ਚ ਗੱਲਾਂ ਹੁੰਦੀਆਂ ਰਹਿੰਦੀਆਂ ਵਾ, ਨਾ ਇੱਧਰ ਦੀ ਗੱਲ ਉੱਧਰ ਦੱਸਣੀ ਆ ਤੇ ਨਾ ਉੱਧਰ ਦੀ ਗੱਲ ਇੱਧਰ ਦੱਸਣੀ, ਠੀਕ ਹੈ ਨਾ?
ਠੀਕ ਆ।
ਤੇ ਇਦਾਂ ਹੀ ਘਰ ਚੱਲਦੇ ਹੁੰਦੇ ਆ, ਜੇ ਆਪਾਂ ਗੱਲਾਂ ਉੱਧਰ ਦੱਸੀਏ ਨਾ ਫਿਰ ਘਰ ਟੁੱਟ ਜਾਂਦੇ ਹੁੰਦੇ ਆ। ਠੀਕ ਹੈ ਨਾ?
ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹਿੰਦੇ ਨਾ ਉੱਦਾਂ ਹੀ ਕਰੂੰਗੀ ਮੈਂ।
ਇਹ ਗੱਲਾਂ ਦਾ ਖਿਆਲ ਰੱਖਣਾ ਵਾ।
ਠੀਕ।
ਜੇ ਕੁਝ ਮੰਗਵਾਉਣਾ ਹੋਏਗਾ ਨਾ ਤੇ ਮੈਨੂੰ ਦੱਸ ਦੀ, ਮੈਂ ਇੱਥੇ ਬਾਹਰ ਹੀ ਆ, ਠੀਕ ਆ?
ਠੀਕ ਆ। ਘਰ ਬਾਰੇ ਤੇ ਇੱਦਾਂ ਪੁੱਛਣ ਡੇ ਆ ਜਿੱਦਾਂ ਇੱਥੇ ਮਹਿਲ ਪਾਏ ਆ। ਮੰਮੀ ਦਾ ਫੋਨ ਆਇਆ ਵਾ, ਘਰ ਦਾ ਕੰਮ ਕਰ ਲਈ। ਮੈਂ ਤਾਂ ਨਹੀਂ ਕੋਈ ਵੀ ਕੰਮ ਕੁੰਮ ਕਰਨਾ। ਘਰ ਜੋ ਬੜਾ ਸੋਹਣਾ ਲੱਭ ਕੇ ਦਿੱਤਾ ਨਾ ਘਰਦਿਆਂ ਨੇ। ਮੰਮੀ ਨੂੰ ਮੈਂ ਕਹਿੰਦੀ ਵੀ ਰਹੀ ਆ, ਮੰਮੀ ਵੇਖ ਲਓ ਵੇਖ ਲਓ, ਮੰਮੀ ਨੇ ਮੇਰੀ ਇੱਕ ਨਹੀਂ ਸੁਣੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਭਾਬੀ ਦੀ, ਭਾਬੀ ਨੇ ਕਾਹਦਾ ਬਦਲਾ ਲਿਆ ਮੇਰੇ ਕੋਲੋਂ। ਮੈਨੂੰ ਤਾਂ ਪਹਿਲਾਂ ਸ਼ੱਕ ਹੁੰਦਾ ਸੀ ਉਹਦੇ ਤੇ ਕਿ ਉਹਨੇ ਕੋਈ ਨਾ ਕੁਝ ਕਰਨਾ ਵਾ, ਤਾਂ ਹੀ ਤੇ ਜ਼ੋਰ ਲਾਉਂਦੀ ਸੀ, ਕੋਈ ਗੱਲ ਨਹੀਂ ਇੰਨੇ ਦਿਨਾਂ ਦੇ ਵਿੱਚ ਵਿੱਚ ਵਿਆਹ ਕਰ ਲਓ।
ਲਵਲੀ ਬੈਠਾ ਪੁੱਤ?
ਹਾਂਜੀ, ਆ ਜਾਓ।
ਰੁਪਿੰਦਰ ਬਿਆਹ ਹਾਂ, ਤੂੰ ਵੀ ਗੱਲ ਸੁਣ ਮੇਰੀ।
ਹਾਂਜੀ।
ਡੈਡੀ ਤੇਰੇ ਨੂੰ ਮੈਂ ਕਹਿਣ ਡਈ ਹਾਂ ਵੀ ਸ਼ਹਿਰੋਂ ਸਮਾਨ ਲਿਆ ਦੋ, ਕੁੜੀ ਨੇ ਆਉਣਾ ਕੱਲ ਨੂੰ ਫੇਰਾ ਪਾਉਣਾ।
ਆਹੋ।
ਉਹ ਕਹਿਣ ਡਏ ਸੀਗੇ ਵੀ ਲਵਲੀ ਤੇ ਰੁਪਿੰਦਰ ਚੱਲ ਜਾਂਦੇ ਆ।
ਕੀ ਲਿਆਉਣਾ ਕੀ ਆ?
ਲਿਆਉਣਾ ਹੁਣ ਤੁਸੀਂ ਵੇਖ ਲਓ ਕੀ ਸਬਜ਼ੀ ਭਾਜੀ ਬਣਾਉਣੀ ਆ, ਤੋਹ ਲੈ ਆਓ ਸਮਾਨ।
ਸਬਜ਼ੀ ਇੱਕ ਦੋ ਬਣਾ ਲਓ। ਹਾਂ, ਤੇ ਉਹ ਕੱਪੜੇ ਕੁੱਪੜੇ ਵੀ ਦੇਣੇ ਹੋਣੇ।
ਕੱਪੜੇ ਪੁੱਤ ਤਿੰਨਾਂ ਜਾਣਿਆਂ ਦੇ ਚਾਹੀਦੇ ਆ, ਸੰਦੀਪ ਦਾ ਸੂਟ, ਪ੍ਰਾਹੁਣੇ ਦਾ ਸੂਟ, ਸੱਸ ਦਾ ਸੂਟ, ਪਹਿਲੀ ਵਾਰ ਆਉਣਾ ਉਹਨਾਂ ਨੇ।
ਚਲ ਕੋਈ ਨਹੀਂ, ਲੈ ਆਉਂਦੇ ਆ, ਤੁਸੀਂ ਵੀ ਨਾਲ ਚੱਲ ਪੁੱਤ, ਲੈ ਆਉਂਦੇ ਆ ਜਾ ਕੇ।
ਚੱਲ ਮੈਂ ਕੀ ਕਰਨਾ ਵਾ, ਮੈਂ ਘਰ ਦਾ ਕੰਮ ਕੁਮ ਕਰਦੀ ਆ। ਦੋਵੇਂ ਜਾਣੀਆਂ ਚਲ ਗਈਆਂ ਨਾ, ਆਣ ਕੇ ਫੇਰ ਰੋਟੀ ਟੋਕਾ ਆਪ ਹੀ ਕਰਨਾ ਪੈਣਾ, ਤੇ ਮੈਂ ਪਕਾਉਣੀ ਆ ਤੇ ਤੁਸੀਂ ਦੋਵੇਂ ਜਾਣੇ ਜਾ ਕੇ ਤੇ ਹੋ ਆਓ।
ਚੱਲ ਕੋਈ ਨਹੀਂ, ਇਦਾਂ ਹੀ ਕਰ ਲੈਨੇ ਆ, ਲੈ ਆਉਂਦੇ ਆ ਫਿਰ ਜਾ ਕੇ ਸੂਟ ਜਿਹੜੇ ਲਿਆਉਣੇ ਆ।
ਉਹ ਲੈ ਆਉਂਦੇ ਆ ਜੇ ਲਿਆਉਣੇ ਆ ਤੇ। ਲਿਆਉਣੇ ਤੇ ਪੈਣੇ ਹੀ।
ਆਹ ਹੁਣ ਦੇਣੇ ਤੇ ਪੈਣੇ ਹੀ ਆ ਕਿਉਂਕਿ ਪਹਿਲੀ ਵਾਰ ਉਹਨੇ ਆਉਣਾ ਵਾ।
ਆਹ।
ਤੇ ਸੂਟ ਜਿਹੜੀ ਕਿ ਨਾ ਮੇਰੀ ਧੀ ਵਧੀਆ ਲਿਆਵੀਂ, ਉਹਦੀ ਸੱਸ ਨੇ ਫੜ ਫੜ ਵੇਖਣਾ ਵਾ ਵੀ ਫੇਰਾ ਪਾਉਣ ਗਏ ਹਾਂ ਤੇ ਆਹ ਸੂਟ ਦਿੱਤਾ ਵਾ।
ਕੋਈ ਨਹੀਂ, ਵਧੀਆ ਹੀ ਲਿਆਵਾਂਗੇ, ਅੱਗੇ ਕਿਹੜੇ ਮਾੜੇ ਬਣੇ ਸੀ ਵਿਆਹ ਦੇ ਵਿੱਚ, ਚੰਗੇ ਹੀ ਬਣੇ ਸੀ।
ਪ੍ਰਾਹੁਣੇ ਦਾ ਸੀਤਾ ਸਤਾਇਆ ਲੈ ਆਉਂਦੇ ਆ।
ਆਹ ਜਿੱਦਾਂ ਵਿਆਹ ਤੇ ਲਏ ਸੀ ਨਾ ਉਦਾਂ ਹੀ ਲੈ ਲਓ।
ਉਹ ਕਿਹੜਾ ਦੂਜੇ ਪਾਉਂਦਾ ਵਾ।
ਆਹੋ।
ਆਹੋ।
ਉੱਦਾਂ ਲੈ ਆਉਂਦੇ ਆ, ਪੈਂਟ ਤੇ ਸ਼ਰਟ ਲੈ ਆਵਾਂਗੇ।
ਕੋਈ ਨਹੀਂ, ਵੇਖ ਲੈਨੇ, ਉਹੀ ਲੈ ਆਵਾਂਗੇ।
ਆਹ।
ਬਾਕੀ ਇਹ ਆ ਪੁੱਤ, ਚਾਹ ਦੇ ਨਾਲ ਨਾ ਦੋ ਤਿੰਨ ਕਿਸਮ ਦੀ ਬਰਫੀ ਲੈ ਆਇਓ, ਚੰਗੇ ਨਹੀਂ ਲੱਗੀਦਾ ਏਦਾਂ। ਤੇ ਨਾਲ ਪਕੌੜੇ ਪਕਾੜੇ ਕੱਢਣੇ ਆ, ਪਨੀਰ ਫੜ ਲਿਓ ਕਿਲੋ ਉੱਥੋਂ, ਨਾਲ ਹੀ ਸਬਜ਼ੀ ਬਣਾ ਲਿਓ ਤੇ ਨਾਲ ਹੀ ਪਕੌੜੇ ਕੱਢ ਲਿਓ। ਠੀਕ ਹੈ? ਨਹੀਂ ਮੈਂ ਤੁਹਾਡੀ ਸਲਾਹ ਲਈ ਦੋਵਾਂ ਜਾਣਿਆਂ ਦੀ।
ਨਹੀਂ ਨਹੀਂ, ਵਧੀਆ ਵਾ ਚਲੋ।
ਰੁਪਿੰਦਰ, ਮੈਂ ਤੇ ਇੱਕ ਗੱਲ ਹੋਰ ਕਹਿਣਾ ਵਾ ਹੁਣ ਸਮਾਨ ਤੇ ਕਿੰਨਾ ਹੀ ਬਣਨਾ ਵਾ, ਤੇ ਹਲਵਾਈ ਨੂੰ ਨਾ ਕਹਿ ਲਈਏ, ਰੁਪਈਆ ਹੀ ਆ 500-700 ਲੈ ਜਾਊਗਾ ਤੇ।
ਆਹੋ।
ਚੱਲ ਵੇਖ ਲਓ, ਕਹਿ ਲਓ ਫਿਰ।
ਆਹੋ, ਉਹ ਇਹ ਆ ਵੀ ਮਾਤਾ ਉਹਦੇ ਲਾਗੇ ਬਹਿਣ ਵਾਲੇ ਤੇ ਬਣਾਂਗੇ, ਕਿਸੇ ਨੇ ਆਉਣ ਨੂੰ ਤੁਰੇ ਫਿਰਨਾ ਵਾ ਤੇ ਕਿਸੇ ਨੇ ਆਉਣ ਨੂੰ ਤੁਰੇ ਫਿਰਨਾ ਵਾ।
ਕੋਈ ਨਹੀਂ, ਇਦਾਂ ਹੀ ਕਰ ਲੈਨੇ ਆ।
ਆਹੋ।
ਇਹ ਆ ਵੀ ਚੀਜ਼ਾਂ ਟਾਈਮ ਦੇ ਨਾਲ ਬਣ ਜਾਣਗੀਆਂ ਤੇ ਆਪ ਚੱਲ ਘਰ ਦੇ ਸਾਫ ਸਫਾਈ ਦਾ ਕੰਮ ਕਰ ਲਾਂਗੇ।
ਹੋਰ ਕੀ ਆ। ਹੋਰ ਸਮਾਨ ਉਹਨੂੰ ਲਿਆ ਕੇ ਦੇ ਦਿੰਦੇ ਆ।
ਆਹੋ ਇਹ ਆ, ਜੇ ਅਸੀਂ ਰਸੋਈ 'ਚ ਵੜ ਗਈਆਂ ਤਾਂ ਸਾਡੀ ਤੇ ਦਿਹਾੜੀ ਉੱਥੇ ਹੀ ਲੰਘ ਜਾਣੀ ਆ, ਲਾਗੇ ਨਹੀਂ ਬੈਠਾ ਜਾਣਾ ਫਿਰ।
ਲੰਘ ਜਾਣੀ ਲੰਘ।
ਵੇਖ ਲਓ ਜਿੱਦਾਂ ਵੀ ਤੁਸੀਂ ਸਲਾਹ ਕਰਨੀ ਆ, ਫਿਰ ਉਹਨੂੰ ਕਹਿ ਦਿੰਦੇ ਸ਼ਾਮਾਂ ਨੂੰ।
ਤੂੰ ਏਦਾਂ ਕਰ ਹਾਂ, ਕਾਪੀ ਤੇ ਪੈਨ ਫੜ ਤੇ ਸਮਾਨ ਸਾਰਾ ਲਿਖ ਲਾ। ਮੁੜ ਕੇ ਇਹ ਨਾ ਹੋਵੇ ਘਰ ਆਣ ਕੇ ਕਹੋ ਇਹਦਾ ਵੀ ਚੇਤਾ ਭੁੱਲ ਗਿਆ ਤੇ ਇਹਦਾ ਵੀ ਚੇਤਾ ਭੁੱਲ ਗਿਆ ਵਾ।
ਕੋਈ ਨਹੀਂ, ਅਸੀਂ ਲਿਖ ਲੈਂਦੇ ਆ ਤੇ ਉਹ ਫਿਰ ਲੈ ਆਵਾਂਗੇ ਸਾਰੇ।
ਆਹੋ, ਲੈ ਆਓ।
ਹਾਂ।
ਘੜੀ ਘੜੀ ਨੀ ਪੁੱਤ ਜਾਇਆ ਜਾਂਦਾ।
ਕੋਈ ਗੱਲ ਨਹੀਂ, ਲਿਖ ਲੈਂਦੇ ਹਾਂ।
ਨਾਲੇ ਰੁਪਿੰਦਰ, ਏਦਾਂ ਕਰ ਹਾਂ, ਸੰਦੀਪ ਨੂੰ ਫੋਨ ਲਾ ਕੇ ਦੇ, ਮੈਂ ਗੱਲ ਕਰਾਂ ਉਹਦੇ ਨਾਲ। ਮੇਰੀ ਤਾਂ ਕੱਲ ਦੀ ਗੱਲ ਹੀ ਨੀ ਗੀ ਹੋਈ। ਚੱਲ ਉਹਨੂੰ ਮੈਂ ਸਮਝਾਉਂਗੀ ਨਾਲੇ ਵੀ ਆਪਣੀ ਸੱਸ ਨੂੰ ਨਾਲ ਲੈ ਕੇ ਆਵੀਂ, ਜੇ ਇਕੱਲੇ ਆ ਗਏ ਤਾਂ ਅਗਲੀ ਕਹੂਗੀ ਵੀ ਮੈਨੂੰ ਕਿਹਾ ਹੀ ਨਹੀਂਗਾ। ਇਹ ਵੀ ਨਾ ਇੱਜ਼ਤ ਮਾਣ ਹੀ ਹੁੰਦਾ ਜਿਹੜੀ ਇੱਕ ਸਿਆਣੇ ਬੰਦੇ ਦਾ।
ਮੰਮੀ ਜੀ, ਉਹਨਾਂ ਸਾਰਿਆਂ ਨੇ ਹੀ ਆਉਣਾ ਵਾ, ਤੁਸੀਂ ਫਿਕਰ ਨਾ ਕਰੋ। ਨਾਲੇ ਫੋਨ ਦੀ ਗੱਲ ਜਿਹੜੀ ਤੁਸੀਂ ਕਰਨ ਦੇ ਆ ਨਾ, ਰਾਤੀ ਮੇਰੀ ਗੱਲ ਹੋਈ ਸੀ ਉਹਦੇ ਨਾਲ ਤੇ ਉਹ ਕਹਿੰਦੀ ਆ ਵੀ ਸਭ ਠੀਕ ਠਾਕ ਵਧੀਆ ਆ, ਪਰ ਗੱਲ ਏਦਾਂ ਵਾ ਕਿ ਹਲੇ ਪ੍ਰਾਹੁਣੇ ਆ ਉਹਨਾਂ ਦੇ ਘਰ। ਤੇ ਮੈਂ ਕਿਹਾ ਚੱਲ ਐਵੇਂ ਬਾਰ-ਬਾਰ ਫੋਨ ਕਰਦੇ ਨਾ ਐਵੇਂ ਚੰਗੇ ਨਹੀਂ ਲੱਗੀਦਾ, ਅਗਲੇ ਮਨ 'ਚ ਕੀ ਸੋਚਣਗੇ ਵੀ ਜਦੋਂ ਨਹੀਂ ਉਦੋਂ ਹੀ ਮਿੰਟ ਕੁ ਬਾਅਦ ਫੋਨ ਲਾ ਦਿੰਦੇ ਆ। ਤੇ ਤਾਂ ਕਰਕੇ ਮੈਂ ਤੁਹਾਨੂੰ ਕਹਿਣ ਦੀ ਆ, ਕੋਈ ਨਹੀਂ, ਕੱਲ ਨੂੰ ਉਹਨੇ ਆ ਹੀ ਜਾਣਾ ਵਾ ਤੇ ਮਾਵਾਂ ਧੀਆਂ ਕਰ ਲਿਓ ਜਿੰਨੀਆਂ ਗੱਲਾਂ ਬਾਤਾਂ ਕਰਨੀਆਂ ਹੋਣਗੀਆਂ।
ਪੁੱਤ, ਮੈਂ ਤੇ ਤੈਨੂੰ ਤਾਂ ਕਿਹਾ ਵਾ ਵੀ ਇਹ ਨਾ ਹੋਵੇ ਦੋਵੇਂ ਜੀ ਆ ਜਾਣ ਤੇ ਮੰਮੀ ਆਪਣੀ ਨੂੰ ਕਹਿਣ ਨਾ।
ਨਹੀਂ ਨਹੀਂ, ਤਿੰਨੇ ਜਾਣੇ ਤੇ ਘਰ ਦੇ ਵਿੱਚ, ਤੇ ਉਹਨੂੰ ਵਿਚਾਰੇ ਨੂੰ ਉੱਥੇ ਛੱਡ ਕੇ ਆਉਣਾ ਉਹਨਾਂ ਦੇ ਘਰ, ਉਹਨੇ ਨਾਲ ਹੀ ਆਉਣਾ ਵਾ।
ਉਹ ਚੱਲ ਮੰਮੀ ਆਪੇ ਫੋਨ ਕਰ ਦੂਗੀ, ਠੀਕ ਆ ਉਦਾਂ ਉਹਦੀ ਵੀ ਗੱਲ।
ਤੇਰੀ ਹੋਈ ਕੱਲ ਦੀ ਫੋਨ ਤੇ ਗੱਲ? ਕੀਤਾ ਉਹਨੇ ਫੋਨ?
ਮੇਰੀ ਕੱਲ ਸ਼ਾਮੀ ਗੱਲ ਹੋਈ ਸੀ, ਉਹ ਕਹਿੰਦੀ ਸੀ ਕਿ ਪ੍ਰਾਹੁਣੇ ਘਰ ਹਲੇ ਬੈਠੇ ਆ, ਉਹਦਾ ਕਰਕੇ ਉਹ ਫੋਨ ਫਾਨ ਬਹੁਤਾ ਚੁੱਕਣ ਨਹੀਂ ਡਈ ਹੈਗੀ, ਨਾਲੇ ਫੋਨ ਹਲੇ ਭਾਜੀ ਵਾਲਾ ਹੀ ਆ। ਤੇ ਮੈਂ ਫਿਰ ਬਾਰ-ਬਾਰ ਲਾਉਂਦੀ ਨਹੀਂ ਵੀ ਅਗਲਾ ਫੇਰ ਕੋਈ ਕੰਮ ਕਰਦਾ ਹੋਊਗਾ, ਫੇਰ ਜਾ ਕੇ ਉਹਨਾਂ ਨਾਲ ਗੱਲ ਕਰਾਊਗਾ, ਤਾਂ ਕਰਕੇ ਮੈਂ ਕਹਿਣ ਦੀ ਆ।
ਚੱਲ ਕੋਈ ਗੱਲ ਨਹੀਂ ਫਿਰ। ਏਦਾਂ ਕਰ ਹਾਂ, ਕੁੜੀ ਨੂੰ ਇੱਕ ਫੋਨ ਲਿਆ ਦੇ। ਚੱਲ ਇਹ ਆ ਸੌ ਗੱਲਬਾਤ ਹੁੰਦੀ ਆ, ਨਿਆਣੀ ਕੋ ਫੋਨ ਹੋਊਗਾ, ਉਹ ਵੀ ਸਾਨੂੰ ਕਰ ਲੂਗੀ ਤੇ ਅਸੀਂ ਵੀ ਉਹਨੂੰ ਕਰ ਲਾਂਗੇ।
ਤੇ ਫੋਨ ਮੰਮੀ ਜੀ ਹੁਣ ਦੱਸ ਉਹਦਾ ਘਰ ਵਾਲਾ ਲੈ ਕੇ ਦਊਗਾ ਕਿ ਦੱਸ ਇਹਨਾਂ ਲੈ ਕੇ ਦੇਣਾ ਵਾ?
ਉਹ ਫੋਨ ਮੰਮੀ ਉਹਨਾਂ ਨੇ ਲਿਆ ਦੇਣਾ ਵਾ, ਕਿੰਨੇ ਕੁ ਦਿਨ ਹਜੇ ਹੋਏ ਆ, ਕੋਈ ਗੱਲ ਨਹੀਂ। ਜੇ ਸਾਨੂੰ ਵੀ ਲੋੜ ਪਊਗੀ ਅਸੀਂ ਦੇਵਾਂਗੇ ਫੋਨ ਜਾ ਕੇ ਉਹਨੂੰ।
ਆਹ ਘਰ ਵਾਲੇ ਨੂੰ ਹੁਣ ਕੀ ਕਹੂ ਵਿਚਾਰੀ ਵੀ ਮੈਨੂੰ ਫੋਨ ਚਾਹੀਦਾ ਵਾ।
ਉਹ ਮੰਮੀ, ਸਾਰਿਆਂ ਨੂੰ ਫਿਕਰ ਹੁੰਦੀ ਆ, ਉਹਨਾਂ ਨੇ ਆਪ ਫੋਨ ਲੈ ਕੇ ਦੇਣਾ ਵਾ, ਦੱਸ ਅਸੀਂ ਥੋੜਾ ਲੈ ਕੇ ਦੇਣਾ ਵਾ।
ਚੱਲ ਠੀਕ ਆ ਫਿਰ।
ਆਹੋ।
ਤਿਆਰ ਤੇ ਤੁਸੀਂ ਹੋਏ ਜੇ, ਜਾਂ ਹੋ ਸ਼ਹਿਰੋਂ ਫਿਰ।
ਤੂੰ ਲਿਖ ਕੇ ਨਾ ਸਮਾਨ ਤੇ ਮੈਨੂੰ ਦੱਸ ਦੀ, ਮੈਂ ਬਾਹਰ ਹੀ ਹਾਂ, ਚੰਗਾ।
ਕੋਈ ਨੀ, ਕੋਈ ਨੀ, ਚੱਲ।
ਆਹ।
ਦੱਸ ਇਹਨਾਂ ਨੂੰ ਵੇਖਾਂ ਕਿੱਡੀ ਪਈ ਏ ਕਿ ਕੁੜੀ ਨੂੰ ਫੋਨ ਲਾ ਦੇ ਪਹਿਲਾਂ, ਜਦੋਂ ਪਤਾ ਵੀ ਚੰਗਾ ਭਲਾ ਜੋ ਗਈ ਆ ਹਲੇ ਉੱਥੇ, ਤੇ ਦੋ ਚਾਰ ਦਿਨ ਬੰਦਾ ਸਬਰ ਹੀ ਕਰ ਲੇ। ਹੁਣ ਇਹਨੇ ਨਾ ਬਸ ਫੋਨ ਤੇ ਹੀ ਲੱਗੀ ਰਿਹਾ ਕਰਨਾ ਵਾ। ਕਦੀ ਉਹਨੂੰ ਆਹ ਗੱਲ ਦੱਸ, ਕਦੀ ਉਹ ਦੱਸ। ਚੰਗਾ ਹੋਇਆ ਮੈਂ ਇੰਨਾ ਕੁ ਬਹਾਨਾ ਮਾਰ ਦਿੱਤਾ ਵਾ, ਨਹੀਂ ਤੇ ਇਹਨੇ ਤਾਂ ਹੁਣੇ ਫੋਨ ਲਾ ਕੇ ਬਹਿ ਜਾਣਾ। ਉਹ ਵੀ ਉਹੋ ਜਿਹੀ ਆ, ਉਹਨੇ ਵੀ ਸਾਰਾ ਕੁਝ ਗਾੜੀ ਨੂੰ ਦੱਸ ਦੇਣਾ, ਮੰਮੀ ਇੱਥੇ ਤੇ ਆਹ ਕੁਛ ਵਾ। ਚੱਲ ਚੱਲੀਏ ਗਾ।
ਮਾਤਾ ਬੈਠੇ ਹੋ?
ਹਾਂ ਪੁੱਤ, ਬੈਠੀ ਆਂ।
ਪੀਤਾ ਚਾਹ ਪਾਣੀ?
ਚਾਹ ਪਾਣੀ ਤੇ ਪੀ ਲਿਆ ਵਾ। ਮੈਂ ਸੋਚਣ ਡਈ ਹਾਂ ਵੀ ਪੈਸਾ ਕੋਲ ਕੋਈ ਹੈ ਨੀਗਾ ਤੇ ਫੇਰਾ ਪਾਉਣ ਵੀ ਜਾਣਾ, ਕੋਈ ਕੁੜੀ ਨੂੰ ਚੀਜ਼ ਲਿਆ ਕੇ ਦੇਣੀ ਪੈਂਦੀ ਆ।
ਹਾਂਜੀ। ਹਾਂਜੀ।
ਤੇ
ਮਾਤਾ ਫੇਰਾ ਪਾਉਣ ਜਾਣਾ, ਉੱਥੇ ਕਿੰਨੇ ਕੁ ਪੈਸੇ ਚਾਹੀਦੇ ਦੱਸ?
ਦੱਸ ਫੇਰ ਵੀ ਕੋਈ ਕਿਰਾਇਆ ਭਾੜਾ, ਗੱਡੀ ਕਰਨੀ ਜਾਂ ਤੇਲ ਪਾਉਣਾ, ਕੁਛ ਨਾ ਕੁਛ ਪੁੱਤ ਖਰਚਾ ਤੇ ਹੁੰਦਾ ਹੀ।
ਉਹ ਗੱਡੀ ਕਾਹਦੀ ਕਰਨੀ ਦੱਸ ਭਲਾ?
ਗੁਆਂਢੀਆਂ ਦੀ ਪੁੱਛ ਲੈਂਦੇ।
ਉਹ ਮੈਂ ਨਹੀਂ ਕਿਸੇ ਦੀ ਪੁੱਛਣੀ, ਠੀਕ ਹੈ ਨਾ?
ਹੂੰ।
ਆਪਣੇ ਮੋਟਰਸਾਈਕਲ ਤੇ ਚੱਲ ਜਾਣਾ ਵਾ। ਉਹ ਮੈਂ ਠੀਕ ਕਰਾ ਲਿਆ ਵਾ।
ਆਹ ਮੋਟਰਸਾਈਕਲ ਤੇ ਆਪੇ ਹੀ ਚੱਲ ਜਾਣਗੇ ਇਕੱਲੇ ਹੀ।
ਤੂੰ ਹੋਰ ਕਿਹਨੂੰ ਲੈ ਕੇ ਜਾਣਾ ਦੱਸ ਉੱਥੇ?
ਚੱਲ।
ਚੰਗਾ।
ਉੱਥੇ ਕੁਰਮ ਕਬੀਲਾ ਇਕੱਠਾ ਕਰਕੇ ਖੜਨਾ ਸਾਰਾ ਹੀ।
ਚਲੋ ਫੇਰ ਵੀ ਚਲੋ ਕੋਈ ਨਿੱਕਦਾ ਭੈਣ ਭਰਾ ਹੋ ਹੀ ਜਾਂਦਾ ਵਾ। ਅੱਗੇ ਵਿਆਹ 'ਚ ਤਾਂ ਕਿਸੇ ਨੂੰ ਵਿਆਹ 'ਚ ਨੀ ਕਿਸੇ ਨੂੰ ਸੱਦਿਆ ਤੇ ਹੁਣ ਫੇਰਾ ਪਾਉਣ ਵੀ ਨੀ।
ਉਹ ਕਿਸੇ ਨੂੰ ਨਹੀਂ ਲੈ ਕੇ ਜਾਣਾ, ਠੀਕ ਹੈ ਨਾ? ਮਾਸੀ ਨੇ ਸਾਨੂੰ ਕਿੰਨਾ ਕੁ ਅੱਗੇ ਕੀਤਾ ਸੀ, ਓਨਾ ਕੁ ਅਸੀਂ ਕਰਨਾ ਬਸ।
ਤੇ ਚਲੋ ਫੇਰ ਵੀ ਕੋਲ ਪੁੱਤ ਜੇਬ 'ਚ ਪੈਸੇ ਤੇ ਚਾਹੀਦੇ ਹੀ ਆ ਨਾ, ਖਾਲੀ ਜੇਬਾਂ ਲੈ ਕੇ ਜਾਣਾ ਵਾ? ਆੜਤੀਏ ਕੋਲ ਪੁੱਛ ਲਾ ਥੋੜੇ ਬਹੁਤੇ।
ਉਹ ਮਾਤਾ, ਆਰਤੀ ਦੀ ਗੱਲ ਕਰਨ ਡੇ ਹੋ, ਲੱਖ ਰੁਪਈਆ ਅੱਗੇ ਲੈ ਕੇ ਆਇਆ ਉੱਥੋਂ ਮੈਂ, ਉਹਨੇ ਹੁਣ ਨਹੀਂ ਆ ਦੇਣੇ।
ਥੋੜੇ ਬਹੁਤੇ ਦੇ ਦਊਗਾ, ਏਡੀ ਗੱਲ ਤੇ ਨਹੀਂ ਹੈਗੀ ਵੀ।
ਉਹ ਮਾਤਾ, ਆਰਤੀ ਨੇ ਨਾ ਉਦੋਂ ਬੜੀਆਂ ਗੱਲਾਂ ਕੀਤੀਆਂ ਸੀ, ਹੁਣ ਨਹੀਂ ਉਹਨੇ ਕੋਈ ਵੀ ਪੈਸਾ ਦੇਣਾ।
ਤੇ ਫਿਰ ਕਿੱਥੋਂ ਖੜਨੇ ਨੇ ਕੋਲ ਪੈਸਾ?
ਮੇਰੇ ਕੋਲ ਹੈਗੇ ਇੰਨੇ ਕੁ, ਠੀਕ ਆ। ਉੱਥੇ ਖੜਨਾ ਕੀ ਆ? 2 ਕਿਲੋ ਸੇਬ ਲੈ ਜਾਵਾਂਗੇ, ਉੱਥੇ ਖੜਨਾ ਕੀ ਆ?
ਉਹਨਾਂ ਦਾ ਕੋਈ ਜਿਹੜਾ ਨਿਆਣਾ ਸਿਆਣਾ ਉਹਦੇ ਹੱਥ ਤੇ ਵੀ ਰੱਖਣਾ ਪੈਂਦਾ ਰੁਪਈਆ 500-500, ਚੰਗੇ ਲੱਗੀਦਾ ਏਦਾਂ?
ਉਹ ਅਸੀਂ ਪਹਿਲੀ ਵਾਰ ਜਾਣਾ, ਸਾਨੂੰ ਪੈਸੇ ਉਹਨਾਂ ਦੇਣੇ ਆ ਕਿ ਆਪਾਂ ਦੇ ਕੇ ਆਉਣੇ ਉੱਥੇ?
ਜਿਹੜਾ ਪੁੱਤ ਉਹਨਾਂ ਦਾ ਵਿਹਾਰ ਉਹਨਾਂ ਕਰਨਾ, ਜਿਹੜਾ ਸਾਡਾ ਬਣਦਾ ਸਾਨੂੰ ਕਰਨਾ ਪੈਣਾ। ਇਹ ਥੋੜੀ ਗੱਲ ਹੁੰਦੀ, ਤੈਨੂੰ ਕੀ ਪਤਾ ਜੇ।
ਮਾਤਾ, ਮੈਨੂੰ ਨਹੀਂ ਇਹ ਗੱਲ ਦਾ ਪਤਾ, ਠੀਕ ਹੈ ਨਾ? ਤੁਹਾਡੇ ਕੋਲ ਹੈਗੇ ਆ ਤੇ ਵਰਤ ਲਿਓ, ਨਹੀਂ ਹੈਗੇ ਤੇ ਫਿਰ ਰਹਿਣ ਦਿਓ।
ਲੈ ਦੱਸ, ਤੂੰ ਤੇ ਸਾਨ ਹੀ ਕਰਨ ਡਿਆ ਪਿਆ, ਤੇਰਾ ਵਿਆਹ ਕਰਤਾ ਤੇ ਤੂੰ ਸਾਨ ਸਾਨ ਦਿਆਂ।
ਉਹ ਸਹਾਨ ਦੀ ਗੱਲ ਨਹੀਂ ਹੈ ਮਾਤਾ, ਹੁਣ ਤੁਸੀਂ ਦੱਸੋ ਮੈਂ ਕਿੱਥੋਂ ਚੁੱਕੀ ਜਾਵਾਂ?
ਚਲੋ ਫਸਲ ਸੁੱਟਣੀ ਆ ਕੱਲ ਨੂੰ, ਫਿਰ ਕੀ ਹੋ ਗਿਆ?
ਜਾਂ ਇਦਾਂ ਕਰੋ ਫਿਰ, ਜੇ ਤੁਹਾਨੂੰ ਚਾਹੀਦੇ ਆ ਨਾ ਤਾਂ ਲਾਗੋਂ ਚਾਚੀ ਕੋਲ ਲੈ ਆਇਓ ਫਿਰ ਥੋੜੇ ਜਿਹੇ, ਜਿੰਨੇ ਕਿ ਕੱਲ ਚਾਹੀਦੇ ਆ। ਹੋਰ ਕੀ ਕਰਨਾ ਫਿਰ?
ਚਲੋ ਉਹ ਤੇ ਫਿਰ ਮੈਂ ਕੁਛ ਨਾ ਕੁਛ ਕਰਾਂਗੀ, ਹੁਣ ਤੂੰ ਤੇ ਜਵਾਬ ਦੇ ਦਿੱਤਾ ਤੇ ਫਿਰ ਮੈਨੂੰ ਤੇ ਕੁਛ ਕਰਨਾ ਹੀ ਪੈਣਾ ਵਾ।
ਤੇ ਕਰ ਲਿਓ, ਹੁਣ ਮੈਂ ਉਹਦੇ ਕੋਲ ਨਹੀਂ ਆ ਜਾਣਾ ਬਾਰ-ਬਾਰ, ਠੀਕ ਹੈ ਨਾ?
ਆਹ
ਉਹ ਗੱਲਾਂ ਬੜੀਆਂ ਕਰਦਾ ਅੱਗੇ।
ਤੂੰ ਤਾਂ ਕਹਿ ਤਾ ਨਾ ਛੇਤੀ ਨਾਲ ਵੀ ਚਾਚੀ ਕੋ ਫੜ ਲਿਆ, ਤੇ ਚਾਚੀ ਕੋ ਕਿੱਦਾਂ ਫੜਨੇ ਆ? ਕਿਹੜੇ ਮੂੰਹ ਨਾਲ ਜਾਊਂਗੀ ਮੈਂ ਉਹਦੇ ਕੋਲ? ਵਿਆਹ 'ਚ ਤੇ ਉਹਨੂੰ ਘਰ ਵਾੜਿਆ ਨੀ ਕਿਤੇ, ਸੱਦਿਆ ਨੀ ਉਹਨੂੰ, ਝੂਠਾ ਸੱਚਾ ਵੀ ਨੀ ਕਿਹਾ ਵੀ ਘਰ ਆਵੀਂ, ਤੇ ਅੱਜ ਉਹ ਪੈਸੇ ਮੰਗਣ ਜਾਵਾਂ ਤੇ ਮੈਨੂੰ 20-20 ਗੱਲਾਂ ਨਾ ਕਰੂਗੀ ਅਗਲੀ, ਬੇਇੱਜ਼ਤੀ ਕਰਕੇ ਕੱਢੂਗੀ ਮੇਰੀ।
ਉਹ ਇਸੇ ਕਰਕੇ ਤੇ ਮਾਤਾ ਮੈਂ ਕਹਿਣ ਡਿਆ ਵਾਂ, ਜਿੰਨੇ ਕੁ ਆਪਣੇ ਕੋਲ ਪੈਸੇ ਹੈਗੇ ਆ ਨਾ, ਇੰਨੇ ਨਾਲ ਸਾਰ ਲਾਂਗੇ ਤੇ ਕਿਸੇ ਹਾਲ ਨਾਲ ਜਾਓ,
ਚਲੋ ਠੀਕ ਆ ਫਿਰ, ਉਹਨੇ ਨੇ ਸਾਰ ਆਵਾਂਗੇ, ਜਿੱਦਾਂ ਹੋਊਗਾ ਫਿਰ ਵੇਖੀ ਜਾਊਗੀ, ਕੋਈ ਗੱਲ ਨੀ।
ਠੀਕ ਹੈ ਨਾ? ਆਹ ਤਾਂ ਹੁਣ ਬਾਰ-ਬਾਰ ਗੱਲਾਂ ਨਾ ਕਰੀਏ, ਉਹੀ ਪੈਸੇ ਪੈਸੇ ਦੀਆਂ।
ਆਹੋ
ਉਹ ਅੰਦਰ ਬੈਠੀ ਉਹਨੇ ਸੁਣ ਲਿਆ ਨਾ, ਉਹਨੇ ਕਹਿਣਾ ਹੁਣੇ ਡੈ ਪਏ।
ਆਹੋ, ਉਹਨੇ ਆਖਣਾ ਇੰਨੇ ਭੁੱਖੇ ਨੰਗੇ ਬਿਲਕੁਲ ਹੀ, ਇਹਨਾਂ ਦੇ ਪੱਲੇ ਕੱਖ ਨੀ, ਕੀ ਕਰਨਾ ਈ ਦੱਸ।
ਆਹ ਤਾਂ ਠੀਕ ਆ, ਹੁਣ ਚਾਹ ਪਾਣੀ ਪੁੱਛ ਲਿਓ। ਆ ਗਿਆ ਮੈਂ ਬਾਹਰੋਂ ਹੋ ਕੇ ਮਾੜਾ ਜਿਹਾ।
ਹੋਇਆ ਦੱਸ, ਇਹ ਮੁੰਡਾ ਤੇ ਪੈਰਾਂ ਤੇ ਪਾਣੀ ਨੀ ਪੈਣ ਦੇਣ ਡਿਆ, ਮੇਰੇ ਸਿਰ ਤੇ ਸਾਨ ਸੁੱਟੀ ਜਾਣ ਡਿਆ ਸਾਰਾ। ਮੈਂ ਹੁਣ ਕੀ ਕਰਾਂ? ਮੈਨੂੰ ਤੇ ਫਿਰ ਕੁਛ ਨਾ ਕੁਛ ਕਰਨਾ ਹੀ ਪੈਣਾ। ਉੱਥੇ ਜਾ ਕੇ ਤੇ ਮੈਂ ਬੇਇੱਜ਼ਤੀ ਕਰਾਉਣੀ ਆਪਣੀ ਏਦਾਂ? ਜਿੰਨੇ ਕੁ ਹੈਗੇ ਆ, ਤੇਰੇ ਹਿੱਸੇ ਚ 1000 ਹੋਊਗਾ ਤੇ 1000 ਨਾ ਸਾਰ ਲਏਗਾ ਤੂੰ? ਗੱਲਾਂ ਵੇਖ ਇਹਦੀਆਂ ਤੂੰ। ਪੁੱਤ ਬੈਠੀ ਆ?
ਹਾਂਜੀ ਮੰਮੀ।
ਮੈਂ ਕਿਹਾ ਤੂੰ ਕੂਆ ਬੋਲਿਆ ਕਰ, ਹੱਸਿਆ ਖੇਡਿਆ ਕਰ। ਅੱਗੇ ਤੇ ਮੈਂ ਇਕੱਲੀ ਹਾਂ ਤੇ ਚੁੱਪ ਚਾਪ ਬਹਿ ਰਹਿੰਦੀ ਹਾਂ, ਤੇ ਹੁਣ ਤੇ ਅਸੀਂ ਚੱਲ ਦੋ ਜਣੀਆਂ ਮਾਵਾਂ ਧੀਆਂ ਹੋ ਗਈਆਂ ਨਾ, ਗੱਲਾਂ ਬਾਤਾਂ ਕਰਿਆ ਕਰ, ਹੱਸਿਆ ਖੇਡਿਆ ਕਰ, ਮੇਰਾ ਵੀ ਦਿਲ ਲੱਗਾ ਰਹੇ।
ਹਾਂਜੀ ਮੰਮੀ, ਤੁਸੀਂ ਬਾਹਰ ਡਏ ਸੀ ਕੰਮ ਕਰਨ, ਫਿਰ ਮੈਂ ਅੰਦਰ ਹੀ ਬਹਿ ਗਈ।
ਤੇ ਅੱਛਾ, ਤੇ ਦੂਜੀ ਗੱਲ ਮੈਂ ਤੈਨੂੰ ਇਹ ਸਮਝਾਉਣੀ ਆ ਵੀ ਚਾਚੀ ਤਾਈ ਕੋਈ ਆਵੇ, ਮੈਂ ਕਿਸੇ ਵੇਲੇ ਨਹੀਂ ਵੀ ਘਰ ਹੁੰਦੀ ਹੈ ਨਾ, ਕਿਤੇ ਜਾਣਾ ਪੈ ਜਾਂਦਾ ਵਾ।
ਹਾਂਜੀ।
ਤੇ ਉਦੋਂ ਪੁੱਤ ਤੂੰ ਉਹਨਾਂ ਦੇ ਕਹੇ ਤੇ ਨਹੀਂ ਲੱਗਣਾ, ਚਾਚੀਆਂ ਤਾਈਆਂ ਬਥੇਰੀ ਚੁੱਕਣਾ ਦਿੰਦੀਆਂ ਹੁੰਦੀਆਂ ਨੇ, ਅਗਲੇ ਦਾ ਘਰ ਪਾੜਦੀਆਂ ਨੇ। ਤੇ ਪਹਿਲੀ ਗੱਲ ਤੇ ਤੂੰ ਬੂਹਾ ਹੀ ਨਹੀਂ ਖੋਲਣਾ ਜਦੋਂ ਮੈਂ ਘਰ ਨਾ ਹੋਵਾਂ।
ਠੀਕ ਹੈ ਮੰਮੀ। ਠੀਕ ਹੈ ਮੰਮੀ।
ਆਖਿਆ ਵੀ ਮੰਮੀ ਘਰ ਹੈ ਨਹੀਂ, ਆਏਗੀ ਤੇ ਆ ਜਿਓ।
ਕੋਈ ਗੱਲ ਨਹੀਂ ਮੰਮੀ।
ਲੋਕੀ ਬੜਾ ਕੁਛ ਕਰਦੇ ਹੁੰਦੇ ਆ ਧੀਏ।
ਜਿੱਦਾਂ ਤੁਸੀਂ ਕਹਿੰਦੇ ਨਾ ਉੱਦਾਂ ਹੀ ਕਰੂੰਗੀ ਮੈਂ।
ਆਹੋ, ਸਿਆਣੀ ਬਣ ਕੇ, ਤੇਰਾ ਹੀ ਘਰ, ਤੇਰਾ ਹੀ ਸਭ ਕੁਛ ਆ ਪੁੱਤ, ਇੱਥੇ ਕਿਹੜਾ ਕੋਈ ਹੋਰ ਆ ਬਣਾਉਣ ਵਾਲਾ।
ਆਹੋ, ਤੇ ਮੇਰੀ ਧੀ ਅਕਲ ਵਾਈ ਬਣ ਕੇ ਰਹੀਂ, ਕਿਸੇ ਦੀ ਗੱਲ ਨਹੀਂ ਕਰਾਉਣੀ ਵੀ ਕੀ ਉਹਨਾਂ ਦੀ ਨੂੰਹ ਆਈ ਆ ਤੇ ਏਦਾਂ ਚਾਚੀਆਂ ਤਾਈਆਂ ਦੇ ਮਗਰ ਲੱਗ ਗਈ ਆ ਜਾਂ ਕਿੱਦਾਂ ਵਾ। ਇਹੋ ਜਿਹਾ ਕੰਮ ਨਹੀਂ ਕਰਨਾ ਮੇਰੀ ਧੀ, ਚੰਗਾ?
ਠੀਕ।
ਆਹੋ, ਆਪਣੇ ਘਰ ਨੂੰ ਘਰ ਸਮਝ ਕੇ ਤੇ ਸੋਹਣਾ ਬੜਾ ਮੇਰੀ ਧੀ ਰਿਹਾ ਕਰ।
ਹਾਂਜੀ ਹਾਂਜੀ।
ਤੇ ਕੂਆ ਬੋਲਿਆ ਕਰ, ਹੱਸਿਆ ਖੇਡਿਆ ਕਰ ਪੁੱਤ।
ਠੀਕ।
ਆਹੋ, ਚੰਗਾ ਪੁੱਤ, ਮੈਂ ਫਿਰ ਚਾਹ ਘੁੱਟ ਬਣਾ ਕੇ ਲਿਆਵਾਂ ਤੇ ਤੂੰ ਮਾਵਾਂ ਧੀਆਂ ਪੀਏ, ਉਹ ਮੁੰਡਾ ਜਦੋਂ ਬਾਹਰੋਂ ਆਏਗਾ ਫਿਰ ਬਣਾ ਲਾਂਗੇ, ਚੰਗਾ?
ਠੀਕ ਮੰਮੀ।
ਆਹੋ, ਤੂੰ ਬਹਿ ਮੇਰੀ ਧੀ ਇੱਥੇ।